ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕਾਫੀ ਦਿਨਾਂ ਦੀ ਲੰਮੀ ਝੜੀ ਤੋਂ ਬਾਅਦ ਹੁਣ ਜਿਹੜਾ ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਹੈ ਤੇ ਕਾਫੀ ਵੀਰਾਂ ਨੇ ਜਿਹੜੀ ਸਪਰੇਅ ਨਹੀਂ ਸੀ ਕੀਤੀ, ਤੇ ਹੁਣ ਕਿਸਾਨ ਵੀਰਾਂ ਦਾ ਸਵਾਲ ਵੀ ਸਾਡਾ ਝੋਨਾ ਤਾਂ ਹੁਣ ਲਗਭਗ ਜਿਹੜਾ ਸਾਰਾ ਹੀ ਨਿਸਰ ਚੁੱਕਾ, ਜਾਂ ਅੱਧਾ ਨਿਸਰ ਗਿਆ ਜਾਂ ਫਿਰ ਪੂਰਾ ਨਿਸਰ ਚੁੱਕਾ ਹੈ, ਹੁਣ ਸਪਰੇਅ ਕਰਨ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ? ਤੇ 13 0 45 ਦਾ ਆਪਾਂ ਨੂੰ ਨਿਸਾਰੇ ਤੋਂ ਪਹਿਲਾਂ ਹੀ ਕਰਨੀ ਚਾਹੀਦੀ, ਜਾਂ ਫਿਰ ਜੇਕਰ ਨਿਸਰ ਚੁੱਕਾ ਝੋਨਾ ਤੇ ਉੱਥੇ ਆਪਾਂ ਨੂੰ ਉਹਦਾ ਫਾਇਦਾ ਕੀ ਹੈਗਾ ਤੇ ਕਰ ਸਕਦੇ ਹਾਂ ਕੀ ਆਪਾਂ ਉਹਦੇ ਨਾਲ ਜਿਹੜੀ ਤੇਲੇ ਵਾਲੀ ਮਿਕਸ ਕਰਕੇ ਸਪਰੇਅ ਕਰੀਏ ਜਾਂ ਨਾ ਕਰੀਏ? ਸੋ ਉਹਦੇ ਬਾਰੇ ਪੂਰੀ ਗੱਲਬਾਤ ਕਰਨੀ। ਤੇ ਜਿਹੜੇ ਕਿਸਾਨ ਵੀਰੋ ਜ਼ਿਆਦਾਤਰ ਜਿਹੜੀ ਦਿੱਕਤ ਹੁਣ ਆ ਰਹੀ ਵੀ ਦਾਣੇ ਜਿਹੜੇ ਫੋਕ ਕਾਫੀ ਬਣ ਰਿਹਾ ਝੋਨਿਆਂ ਦੇ ਵਿੱਚ, ਦਾਣੇ ਕਾਲੇ ਪੈ ਰਹੇ ਆ, ਮੁੰਜਰਾਂ ਵੀ ਕਾਲੀਆਂ ਨਿਕਲ ਰਹੀਆਂ। ਤੇ ਆਹ ਜਿਹੜੀ ਬਿਮਾਰੀ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਾਂ ਵੀ ਜਿਹੜੀ ਬਿਮਾਰੀ ਦਾ ਅਟੈਕ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਤੇ ਉਹ ਆਪਾਂ ਝੋਨੇ ਦੇ ਵਿੱਚ ਗੌਰ ਰੱਖਣੀ, ਕਿਉਂਕਿ ਜੇਕਰ ਇਹ ਬਿਮਾਰੀ ਦਾ ਅਟੈਕ ਤੁਹਾਡੇ ਖੇਤ 'ਚ ਦੇਖਣ ਨੂੰ ਮਿਲ ਗਿਆ ਤੇ ਕਾਫੀ ਜ਼ਿਆਦਾ ਜਿਹੜਾ ਝੋਨੇ ਦਾ ਝਾੜ ਘਟਾ ਦਿੰਦੀ ਆ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾਵਾਂ ਦਾ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਹੁਣ ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਬਈ ਪਿਛਲੇ ਦਿਨਾਂ ਜਿਹੜਾ ਮੌਸਮ ਖਰਾਬ ਰਿਹਾ, ਉਹਦੇ ਕਰਕੇ ਕਾਫੀ ਜ਼ਿਆਦਾ ਜਿਹੜੇ ਝੋਨੇ ਦੇ ਵਿੱਚ ਆਪਾਂ ਨੂੰ ਕਾਫੀ ਮੁੰਜਰਾਂ ਦੇ ਵਿੱਚ ਦਾਣੇ ਜਾਂ ਫਿਰ ਪੂਰੀ ਪੂਰੀ ਮੁੰਜਰ ਵੀ ਜਿਹੜੇ ਕਾਲੇ ਦਾਣੇ, ਕਾਲੀ ਮੁੰਜਰ ਦਾਗੀ ਕਾਫੀ ਜ਼ਿਆਦਾ, ਕਈ ਵਿੱਚ ਵਿੱਚ ਹਰੇ ਵੀ ਤੁਸੀਂ ਦੇਖੋਗੇ ਵੀ ਕਈ ਮੁੰਜਰਾਂ 'ਚ ਹਰੇ ਦਾਣੇ, ਤੇ ਜੇਕਰ ਆਪਾਂ ਉਹਨੂੰ ਨੱਪ ਕੇ ਦੇਖਦੇ ਤੇ ਕਈ ਦਾਣੇ ਬਣੇ ਤੇ ਕਈ ਉਹ ਵੀ ਜਿਹੜੇ ਫੋਕ ਬਣ ਚੁੱਕਾ। ਇਹ ਕਾਫੀ ਜ਼ਿਆਦਾ ਦਿੱਕਤ ਆ ਰਹੀ। ਤੇ ਵੈਸੇ ਜਿਹੜੇ ਹਰੇ ਦਾਣੇ ਜਿਹੜੇ ਫੋਕੇ ਰਹਿ ਜਾਂਦੇ ਆ, ਇਹ ਕਿਤੇ ਨਾ ਕਿਤੇ ਜਿਹੜਾ ਮੌਸਮ ਦੀ ਖਰਾਬੀ ਕਾਰਨ ਰਹਿੰਦੇ ਆ। ਜੇਕਰ ਨਸਾਰੇ ਸਮੇਂ ਹਵਾ ਵਗ ਜੇ, ਕਹਿਣ ਨੂੰ ਤਾਂ ਕਹਿ ਦਿੰਦੇ ਵੀ ਹਵਾ ਜਿਹੜਾ ਨੁਕਸਾਨ ਨਹੀਂ ਕਰਦੀ, ਪਰ ਕਿਸਾਨ ਭਰਾਓ ਜਿਹੜਾ ਨੁਕਸਾਨ ਕਰਦੀ ਹਵਾ, ਜੇਕਰ ਤੇਜ਼ ਚੱਲਦੀ ਝੋਨਾ ਦਾਗੀ ਵੀ ਕਰ ਜਾਂਦੀ ਆ ਤੇ ਝੋਨੇ ਦਾ ਜਿਹੜਾ ਬੂਰ ਉਹ 'ਤੇ ਪ੍ਰਭਾਵ ਪਾ ਜਾਂਦੀ ਜੇਕਰ ਜ਼ਿਆਦਾ ਹਵਾ ਤੇਜ਼ ਚੱਲ ਜੇ, ਕਿਉਂਕਿ ਕਈ ਵਾਰ ਮੌਸਮ ਸਾਫ਼ ਹੁੰਦਾ, ਧੁੱਪ ਲੱਗੀ ਹੁੰਦੀ ਆ, ਉਸ ਟਾਈਮ 'ਤੇ ਹਵਾ ਤੇਜ਼ ਚੱਲ ਜਾਂਦੀ, ਕਿਉਂਕਿ ਉਸ ਟਾਈਮ 'ਤੇ ਜਿਹੜਾ ਬੂਰ ਪੈ ਰਿਹਾ ਹੁੰਦਾ ਜਾਂ ਉਹਦੀ ਪਰਾਗਣ ਕਿਰਿਆ ਚੱਲ ਰਹੀ ਹੁੰਦੀ ਆ, ਤਾਂ ਉੱਥੇ ਵੀ ਆਪਣਾ ਜਿਹੜਾ ਨੁਕਸਾਨ ਕਰਦੀ ਆ। ਤਾਂ ਜਿਹੜਾ ਹਰਾ ਦਾਣਾ ਜਿਹੜਾ ਫੋਕਾ ਰਹਿਣ ਦਾ ਕਾਰਨ ਇਹਦਾ ਇਹ ਵੀ ਹੁੰਦਾ ਵੀ ਜੇਕਰ ਆਪਣੇ ਜਿਹੜਾ ਆਪਾਂ ਬੈਲੈਂਸ ਦੇ ਵਿੱਚ ਜਿਹੜਾ ਨਿਊਟ੍ਰੀਸ਼ਨ ਨਹੀਂ ਦਿੰਦੇ, ਤੇ ਜਿਹੜੇ ਜ਼ਿਆਦਾ ਦਾਗੀ ਦਾਣੇ ਜਾਂ ਕਾਲੇ ਦਾਣੇ ਹੋ ਰਹੇ, ਉਹ ਵੀ ਉਸੇ ਚੀਜ਼ ਦਾ ਇੱਕ ਪਾਰਟ ਆ। ਹੁਣ ਕਿਸਾਨ ਭਰਾ, ਜਿਹੜੀ ਬਿਮਾਰੀ ਦਾ ਆਪਾਂ ਖਾਸ ਕਰਕੇ ਧਿਆਨ ਰੱਖਣਾ, ਵੈਸੇ ਤਾਂ ਇੱਥੇ ਆਪਣੇ ਕੋਈ ਵੀ ਬਿਮਾਰੀ ਅਟੈਕ ਕਰ ਸਕਦੀ, ਜਿਵੇਂ BLB ਜਾਂ ਪੈਨੀਕਲ ਬਲਾਈਟ ਜਾਂ ਫਿਰ ਜਿਹੜਾ ਆਪਾਂ ਕਹਿ ਦਿੰਦੇ ਫਾਲਸ ਮੱਟ ਹਲਦੀ ਰੋਗ ਤੇ ਇੱਕ ਜਿਹੜਾ ਬਲਾਸਟ ਰੋਗ, ਉਹ ਵੀ ਜਿਹੜਾ ਅਟੈਕ ਕਰ ਸਕਦਾ, ਤੇ ਉਹਦੇ ਕਰਕੇ ਜਿਹੜੇ ਦਾਣੇ ਦਾਗੀ ਹੋ ਸਕਦੇ ਜਾਂ ਆਪਣੇ ਪੱਤਿਆਂ 'ਤੇ। ਵੈਸੇ ਬਲਾਸਟ ਤਾਂ ਆਪਾਂ ਨੂੰ ਪੱਤਿਆਂ 'ਤੇ ਨਿਸ਼ਾਨੀਆਂ ਜੇਕਰ ਬਿੰਦੀਆਂ ਜਿਹੀਆਂ ਨਜ਼ਰ ਆਉਂਦੀਆਂ। ਤੇ ਆਪਾਂ ਜਿਹੜੀ ਮੇਨ ਅੱਜ ਗੱਲ ਕਰਨੀ, ਜਿਹੜੀ ਬਿਮਾਰੀ ਹੁਣ ਆਪਾਂ ਨੂੰ ਦੇਖਣ 'ਚ ਮਿਲ ਰਹੀ ਆ, ਉਹਦਾ ਖਾਸ ਕਰਕੇ ਧਿਆਨ ਰੱਖਣਾ, ਜਿਹੜਾ ਕਾਫੀ ਜ਼ਿਆਦਾ ਝੋਨੇ ਦਾ ਨੁਕਸਾਨ ਕਰਦੀ ਆ। ਤੇ ਕਿਸਾਨ ਭਰਾ, ਉਹ ਬਿਮਾਰੀ ਹੈਗੀ ਸੀਥ ਰੋਟ।
ਚਾਹੇ ਬਾਸਮਤੀ ਹੈ ਚਾਹੇ ਝੋਨਾ, ਜੇਕਰ ਸੀਥ ਰੋਟ ਦਾ ਅਟੈਕ ਆਪਣੇ ਖੇਤ 'ਚ ਦੇਖਣ ਨੂੰ ਮਿਲ ਜਾਂਦਾ, ਜੇਕਰ ਤਾਂ ਨੋਰਮਲ ਅਟੈਕ ਹੁੰਦਾ ਤਾਂ ਉਹਦਾ ਨੁਕਸਾਨ ਬਹੁਤ ਘੱਟ ਹੁੰਦਾ, ਪਰ ਜੇਕਰ ਇਹਦਾ ਵੱਡੇ ਪੱਧਰ 'ਤੇ ਨੁਕਸਾਨ ਜਾਂ ਆਪਾਂ ਝੋਨੇ ਨਿਸਾਰੇ ਸਮੇਂ ਹੋਵੇ ਤਾਂ ਜਿਹੜੀ ਪੂਰੀ ਦੀ ਪੂਰੀ ਮੁੰਜਰ ਜਿਹੜੀ ਉਹ ਆਪਣੀ ਦਾਗੀ ਨਿਕਲਦੀ ਆ। ਉਹਦੇ ਵਿੱਚੋਂ ਕੁਝ ਦਾਣੇ, ਅੱਧੀ ਕੁ ਮੁੰਜਰ ਦੇ ਦਾਣੇ ਤੁਹਾਨੂੰ ਦਾਗੀ ਦਿਸਣਗੇ, ਕਾਲੇ ਦਾਣੇ ਦਿਸਣਗੇ, ਬਾਕੀ ਜਿਹੜੇ ਦਾਣੇ ਹਰੇ ਜ਼ਰੂਰ ਦਿਸਣਗੇ, ਪਰ ਉਹ ਵੀ ਦਾਣੇ ਜਿਹੜੇ ਉਹਨਾਂ ਨੂੰ ਫੋਕੇ ਹੋਣਗੇ, ਬਿਲਕੁਲ ਫੋਕ ਹੋਊਗਾ। ਇਹ ਜਿਹੜੀ ਬਿਮਾਰੀ ਤੋਂ ਆਪਾਂ ਬਚਾਅ ਰੱਖਣਾ ਪਹਿਲੇ ਨੰਬਰ। ਵੈਸੇ ਤਾਂ ਕਿਸਾਨ ਵੀਰ ਕਾਫੀ ਟਾਈਮ ਦੇ ਜਿਹੜੇ ਖੇਤੀਬਾੜੀ ਕਰਦੇ ਨੇ, ਪਤਾ ਵੀ ਸੀਥ ਰੋਟ ਦਾ ਅਟੈਕ ਆਪਾਂ ਨੂੰ ਕਿਵੇਂ ਪਛਾਣ ਕਰਨੀ ਆ। ਸੀਥ ਰੋਟ ਦੀ ਆਪਾਂ ਪਛਾਣ ਕਰਨੀ, ਜਿਹੜੇ ਕਿਸਾਨ ਵੀਰਾਂ ਨੂੰ ਨਹੀਂ ਪਤਾ, ਜਿਵੇਂ ਆਹ ਦੇਖੋ ਕਿਸਾਨ ਭਰਾ, ਮੁੰਜਰ ਨਿਕਲ ਰਹੀ ਆ, ਤੇ ਜਿੱਥੋਂ ਮੁੰਜਰ ਨਿਕਲ ਰਹੀ ਹੁੰਦੀ ਹੈ, ਯਾਨੀ ਕਿ ਗੋਭ ਜਿੱਥੋਂ ਪਾੜਦੀ ਆ, ਜਦੋਂ ਮੁੰਜਰ ਨਿਕਲਦੀ, ਇਸੇ ਗੋਭ ਦੇ ਉੱਪਰ ਜਿਹੜੀ ਆ, ਜਿਹਦੇ ਵਿੱਚੋਂ ਮੁੰਜਰ ਨਿਕਲਦੀ ਆ, ਇਹਦੇ ਉੱਪਰ ਜਿਹੜੇ ਤੁਹਾਨੂੰ ਕਾਲੇ ਕਾਲੇ ਧੱਬੇ ਦਿਸਣਗੇ। ਇੱਥੋਂ ਜਿਹੜਾ ਯਾਨੀ ਕਿ 4-5 ਇੰਚੀਆਂ ਜਗ੍ਹਾ ਜਿਹੜੀ ਹੁੰਦੀ ਜਿੱਥੋਂ ਗੋਭ ਪਾੜਦੀ, ਇੱਥੋਂ ਜਿਹੜਾ ਉਹ ਕਾਲੀ ਹੋ ਜੂਗੀ, ਆਪਣੀ ਸ਼ਾਖ ਆ ਜਿਹੜੀ ਉੱਪਰੋਂ ਕਾਲੀ ਹੋ ਜਾਂਦੀ ਆ। ਤੇ ਉਹਦੇ ਕਰਕੇ ਜਿਹੜਾ ਕਈ ਵਾਰ ਤਾਂ ਮੁੰਜਰ ਨਿਕਲ ਆਉਂਦੀ ਤੇ ਬਾਅਦ ਦੇ ਵਿੱਚ ਉਹ ਬਿਮਾਰੀ ਅਟੈਕ ਕਰਦੀ ਹੈ। ਜਿਹੜੀ ਮੁੰਜਰ ਨਿਕਲ ਆਈ ਉਹਦਾ ਨੁਕਸਾਨ ਨਹੀਂ ਕਰਦੀ, ਪਰ ਜਿਹੜੀ ਮੁੰਜਰ ਅੰਦਰ ਨਿਕਲ ਰਹੀ ਹੁੰਦੀ ਆ ਉਹਦਾ ਜ਼ਿਆਦਾ ਨੁਕਸਾਨ ਕਰਦੀ ਆ। ਤਾਂ ਇਹਦੇ ਬਚਾਅ ਵਾਸਤੇ ਕਿਸਾਨ ਭਰਾ ਤੁਸੀਂ ਜਿਹੜੀ, ਵੈਸੇ ਤਾਂ ਕਾਫੀ ਜ਼ਿਆਦਾ ਮਾਰਕੀਟ ਦੇ ਟੈਕਨੀਕਲ ਹੈਗੇ ਵਰਤਣ ਵਾਸਤੇ, ਪਰ ਇੱਥੇ ਇਹ ਜਿਹੜਾ ਹੈਗਜ਼ਾਗੋਨ ਜਾਂ ਵਾਲਾ ਟੈਕਨੀਕਲ ਹੈ, ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਜੇਕਰ ਤੁਹਾਡੇ ਖੇਤ ਦੇ ਵਿੱਚ ਸੀਥ ਰੋਟ ਦਾ ਅਟੈਕ ਆ, ਤੁਹਾਨੂੰ ਲੱਗਦਾ ਵੀ ਇੱਕ ਵਾਰ ਆਪਣੇ ਖੇਤ ਦੇ ਜ਼ਰੂਰ ਚੈਕਿੰਗ ਪਹਿਲਾਂ ਕਰ ਲਿਓ, ਕਿਉਂਕਿ ਹਨੇਰੀ ਮੀਂਹ ਤੇ ਹਨੇਰੀ ਦੇ ਨਾਲ ਵੀ ਕਾਫੀ ਜ਼ਿਆਦਾ ਝੋਨਾ ਜਿਹੜਾ ਦਾਗੀ ਹੋਇਆ। ਪਰ ਜੇਕਰ ਤੁਹਾਨੂੰ ਇੱਦਾਂ ਦੇ ਲੱਛਣ ਨਜ਼ਰ ਆਉਂਦੇ ਆ ਤਾਂ ਫਿਰ ਤੁਸੀਂ ਜਿਹੜਾ ਚਾਹੇ ਤੁਹਾਡਾ ਝੋਨਾ ਨਿਸਰ ਚੁੱਕਾ, ਚਾਹੇ ਨਿਸਾਰਾ ਲੈਣਾ, ਚਾਹੇ ਗੋਭ 'ਚ ਆ, ਜੇਕਰ ਇਹ ਬਿਮਾਰੀ ਆ ਚੁੱਕੀ ਤਾਂ ਇਹਦਾ ਕਿਸਾਨ ਭਰਾ ਤੁਸੀਂ ਸਪਰੇਅ ਕਰਨੀ ਆਪਾਂ ਜਿਹੜੀ ਹੈਗਜ਼ਾਕੋਨ ਵਾਲਾ ਟੈਕਨੀਕਲ, ਕਿਸੇ ਵੀ ਤੁਸੀਂ ਡਬਲ ਟੈਕਨੀਕਲ ਦੇ ਵਿੱਚ ਲੈ ਲੈਣਾ ਜਿਹਦੇ ਨਾਲ hexaconazole ਹੋਵੇ, ਉਹ ਆਪਾਂ ਸਪਰੇਅ ਕਰ ਦੇਣੀ ਖਾਸ ਕਰਕੇ ਸੀਥ ਰੋਟ ਤੋਂ, ਤੇ ਇਹਦਾ ਕਾਫੀ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡਾ ਝੋਨਾ ਜੇ ਨਿਸਾਰਾ ਥੋੜ੍ਹਾ ਬਹੁਤ ਲਿਆ ਹੈ ਤਾਂ ਫਿਰ ਤੁਸੀਂ ਇਹਦੀ ਤੁਹਾਨੂੰ ਦੋ ਸਪਰੇਆਂ ਕਰਨੀਆਂ ਪੈ ਸਕਦੀਆਂ, ਅਟੈਕ ਜੇਕਰ ਅਗੇਤਾ ਹੈ। ਜੇਕਰ ਝੋਨੇ ਨੇ ਨਿਸਾਰਾ ਲਗਭਗ ਪੂਰਾ ਲੈ ਲਿਆ ਹੈ ਤਾਂ ਫਿਰ ਤੁਸੀਂ ਇੱਕ ਸਪਰੇਅ ਨਾਲ ਆਪਣਾ ਸਰ ਸਕਦਾ ਹੈ, ਆਪਾਂ ਨੂੰ ਡਬਲ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰ ਸਪਰੇਅ ਆਪਾਂ ਡਬਲ ਉੱਥੇ ਕਰਨੀ ਜਿੱਥੇ ਆਪਾਂ ਨੂੰ ਲੱਗੇ, ਜਿਵੇਂ ਆਹ ਤੁਸੀਂ ਦੇਖ ਸਕਦੇ ਕਿਸਾਨ ਭਰਾਓ, ਹਾਂ ਵੱਟ ਦੇ ਨਾਲ ਹੀ ਜਿਹੜਾ ਸੀਥ ਰੋਡ ਦੇ ਇੱਕ ਬੂਟੇ ਨੂੰ ਸੀਥ ਰੋਡ ਦਾ ਅਟੈਕ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਉੱਪਰ ਜਿਹੜੀਆਂ ਮੁੰਜਰਾਂ, ਆਹ ਦੇਖੋ ਕਿੰਨੇ ਜਾਣੇ ਜਿਹੜੇ ਦਾਗੀ ਦਾਣੇ ਆ ਉੱਪਰ ਵੱਲ ਨੂੰ ਆ, ਇਹਨਾਂ ਦੇ ਇਹ ਫੋਕ ਆ, ਜਿਹੜਾ ਥੱਲੇ ਵੱਲ ਨੂੰ ਝੁਕੀ ਮੁੰਜਰ ਉਹਦੇ ਵਿੱਚ ਦਾਣੇ ਭਰ ਚੁੱਕੇ ਆ। ਆਹ ਜਿਹੜਾ ਉੱਪਰ ਵੱਲ ਨੂੰ ਆ ਇਹ ਫੋਕ ਬਣ ਚੁੱਕਾ ਆ, ਇੱਥੇ ਵੀ ਹੈਗਾ। ਇੱਦਾਂ ਤੁਹਾਨੂੰ ਸੀਥ ਰੋਡ ਦੀ ਨਿਸ਼ਾਨੀ ਦਿਸ ਜੂਗੀ। ਇਹ ਆਪਾਂ ਖੇਤ ਦੇ ਵਿੱਚ ਵੀ ਦੇਖਣਾ, ਕਈ ਵਾਰ ਵੱਟਾਂ ਦੇ ਨਾਲ ਇੱਦਾਂ ਹੁੰਦਾ ਕਿ ਵੱਟਾਂ ਦੇ ਨਾਲ ਆਪਾਂ ਸਪਰੇਅ ਮਾਰੀ ਹੁੰਦੀ, ਉਹਦੇ ਕਾਰਨ ਵੀ ਆਪਾਂ ਨੂੰ ਦਾਗ ਦਿਸ ਪੈਂਦੇ, ਪਰ ਆਪਾਂ ਨੂੰ ਉਹ ਇੱਥੋਂ ਕਨਫਰਮ ਹੋ ਜਾਂਦਾ ਜੇਕਰ ਇੱਦਾਂ ਦਾਗ ਹੈਗੇ ਆ ਜਿਹੜੀ ਸੀਥ 'ਤੇ, ਯਾਨੀ ਕਿ ਜਿਹੜੀ ਆਪਣੀ ਪਾਈਪ ਹੁੰਦੀ, ਪਾਈਪ 'ਤੇ ਦਾਗ ਆ ਅਤੇ ਮੁੰਜਰ ਉੱਪਰੋਂ ਜੇਕਰ ਦਾਗੀ ਹੈ ਜਾਂ ਉਹਦੇ 'ਚ ਫੋਕ ਬਣ ਰਿਹਾ, ਤਾਂ ਸਮਝ ਲੈਣਾ ਤੁਹਾਡੇ ਖੇਤ ਵਿੱਚ ਸੀਥ ਰੋਟ ਦਾ ਅਟੈਕ ਆ। ਇਹ ਬਿਮਾਰੀ ਤੋਂ ਖਾਸ ਕਰਕੇ ਆਪਾਂ ਬਚਾਅ ਕਰਨਾ, ਬਹੁਤ ਜ਼ਿਆਦਾ ਨੁਕਸਾਨ ਕਰਦੀ ਆ। ਤੁਹਾਡਾ ਘੱਟੋ ਘੱਟ ਜੇਕਰ ਆਪਾਂ ਗੱਲ ਕਰੀਏ, ਜੇਕਰ ਜ਼ਿਆਦਾ ਅਟੈਕ ਕਰਦੀ ਤੇ 5 ਤੋਂ 7 ਕੁਇੰਟਲ ਤੱਕ ਜਿਹੜਾ ਝੋਨੇ ਦਾ ਝਾੜ ਆ ਆਰਾਮ ਦੇ ਨਾਲ ਘਟਾ ਜਾਂਦੀ ਆ। ਇਸ ਚੀਜ਼ ਤੋਂ ਧਿਆਨ ਰੱਖਣਾ। ਹੁਣ ਜਿਹੜੇ ਕਿਸਾਨ ਵੀਰ ਫਿਰ ਸਪਰੇਅ ਕਰੀਏ ਜਾਂ ਨਾ ਕਰੀਏ, ਤਾਂ ਕਿਸਾਨ ਭਰਾ ਜੇਕਰ ਤਾਂ ਤੁਹਾਡਾ ਝੋਨਾ ਲਗਭਗ ਪੂਰਾ ਨਿਸਰ ਚੁੱਕਾ ਤੇ ਥੱਲੇ ਵੱਲ ਨੂੰ ਮੁੰਜਰਾਂ ਦਾ ਝੁਕਾਅ ਹੋ ਚੁੱਕਾ ਹੈ, ਤਾਂ ਜੇਕਰ ਇੱਦਾਂ ਦੀ ਕੋਈ ਤੁਹਾਡੇ ਖੇਤ 'ਚ ਬਿਮਾਰੀ ਦਾ ਅਟੈਕ ਨਹੀਂ ਹੈਗਾ ਤੇ ਆਪਾਂ ਸਪਰੇਅ ਜਿਹੜੀ ਸਕਿੱਪ ਕਰ ਸਕਦੇ, ਯਾਨੀ ਕਿ ਸਪਰੇਅ ਆਪਾਂ ਰਹਿਣ ਦੇ ਸਕਦੇ ਹਾਂ, ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਪਰ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਖੇਤ 'ਚ ਪਿਛਲੇ ਸਾਲ ਹਲਦੀ ਰੋਗ ਆਇਆ ਜਾਂ ਇੱਦਾਂ ਦੀ ਕੋਈ ਸ਼ਿਕਾਇਤ ਹੈਗੀ ਆ, ਤਾਂ ਫਿਰ ਆਪਾਂ ਜੇਕਰ ਪਹਿਲਾਂ ਕੋਈ ਵੀ ਨਹੀਂ ਸਪਰੇਅ ਕੀਤੀ ਤਾਂ ਇੱਕ ਸਪਰੇਅ ਆਪਾਂ ਜਿਹੜੀ ਇਸ ਟਾਈਮ 'ਤੇ ਜਦੋਂ ਮੁੰਜਰਾਂ ਦਾ ਥੱਲੇ ਵੱਲ ਨੂੰ ਝੁਕਾਅ ਹੋ ਜਾਂਦਾ, ਹਲਦੀ ਰੋਗ ਦੀ ਸਪਰੇਅ ਕਰ ਸਕਦੇ, ਜਿਵੇਂ ਪ੍ਰੋਪੀਕੋਨਾਜੋਲ ਵਾਲਾ ਟੈਕਨੀਕਲ ਲੈ ਕੇ ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਇਹਦੇ ਨਾਲ ਕਿਸਾਨਾਂ ਹੁਣ ਜਿਹੜਾ ਆਪਣਾ ਸੀਥ ਰੋਟ ਦਾ ਜਦੋਂ ਅਟੈਕ ਹੁੰਦਾ, ਜੇਕਰ ਤੁਹਾਡੇ ਖੇਤ 'ਚ ਸੀਥ ਰੋਟ ਦਾ ਅਟੈਕ ਹੁੰਦਾ, ਇਹ ਖਾਸ ਕਰਕੇ ਉਹਨਾਂ ਖੇਤਾਂ ਜ਼ਿਆਦਾ ਹੁੰਦਾ ਜਿੱਥੇ ਆਪਣੀ ਜਿਹੜੀ ਖਾਦਾਂ ਦੇ ਬੈਲੈਂਸ ਰੂਪ 'ਚ ਆਪਾਂ ਨਹੀਂ ਪਾਉਂਦੇ ਅਤੇ ਜਦੋਂ ਤੱਤਾਂ ਦੀ ਘਾਟ ਆਉਂਦੀ ਆ। ਤਾਂ ਜੇਕਰ ਆਪਾਂ ਇੱਥੇ ਤੁਹਾਨੂੰ ਸੀਥ ਰੋਟ ਦਾ ਅਟੈਕ ਦਿਖਦਾ ਤੇ ਫੰਗੀਸਾਈਡ ਦੇ ਨਾਲ ਤੁਸੀਂ ਜਿਹੜਾ ਆਪਣਾ npk 13 0 45 ਉਹਦੀ ਸਪਰੇਅ ਕਰੋਗੇ ਤੇ ਉਹਦਾ ਆਪਾਂ ਨੂੰ ਹੋਰ ਜ਼ਿਆਦਾ ਫਾਇਦਾ ਮਿਲੂ, ਕਿਉਂਕਿ ਜਦੋਂ ਬੂਟੇ ਦੇ ਵਿੱਚੋਂ ਨਾ ਤਾਕਤ ਖਤਮ ਹੋ ਜਾਂਦੀ ਆ ਤੇ ਜਿਹੜੀਆਂ ਲਾਸਟ 'ਤੇ ਸ਼ਾਖਾ ਨਿਕਲਦੀਆਂ, ਜਿਵੇਂ ਹੁਣ ਆਹ ਸ਼ਾਖਾ ਨਿਕਲ ਰਹੀ ਥੱਲਿਓਂ, ਉੱਪਰ ਵਾਲਾ ਝੋਨਾ ਨਿਸਰ ਚੁੱਕਾ, ਜਿਹੜੀ ਲਾਸਟ 'ਤੇ ਸ਼ਾਖਾ ਬਾਅਦ ਦੇ ਵਿੱਚ ਨਿਕਲਦੀਆਂ ਉਹਨਾਂ ਵਾਸਤੇ ਜਿਹੜੇ ਬੂਟੇ ਦੇ ਵਿੱਚ ਤਾਕਤ ਬਹੁਤ ਘੱਟ ਰਹਿ ਜਾਂਦੀ ਆ। ਤੇ ਜੇਕਰ ਸੀਥ ਰੋਟ ਦਾ ਅਟੈਕ ਆ ਤੇ ਉਹ ਜਿਹੜੀਆਂ ਸ਼ਾਖਾ ਏ ਉਹ ਪੂਰੀ ਦੀ ਪੂਰੀ ਮੁੰਜਰ ਤੁਹਾਡੀ ਦਾਗੀ ਨਿਕਲੂਗੀ, ਫੋਕ ਵਾਲੀ ਨਿਕਲੂਗੀ। ਇਹ ਚੀਜ਼ ਦੇਖਣ ਨੂੰ ਮਿਲੀ ਆ। ਤਾਂ ਜੇਕਰ ਇਹ ਚੀਜ਼ ਦਾ ਅਟੈਕ ਹੈ ਤਾਂ ਤੁਸੀਂ ਜ਼ਰੂਰ ਆਪਣੀ ਇਹ ਹੈਕਜਾਕੋਨਾਜੋਲ ਵਾਲੇ ਟੈਕਨੀਕ ਦੇ ਨਾਲ ਜਿਹੜੀ 13 0 45 ਦੀ ਸਪਰੇਅ ਮਿਕਸ ਕਰਕੇ ਜ਼ਰੂਰ ਕਰਨੀ ਆ। ਤੇ ਹੁਣ ਜੇਕਰ ਤੁਹਾਡਾ ਝੋਨਾ ਬਿਲਕੁਲ ਪੂਰਾ ਨਿਸਰ ਚੁੱਕਾ, ਮੁੰਜਰਾਂ ਥੱਲੇ ਵੱਲ ਝੁਕ ਚੁੱਕੀਆਂ, ਤਾਂ ਜਿਹੜੇ ਕਿਸਾਨ ਵੀਰਾਂ ਨੇ, ਚਾਹੇ ਤੁਹਾਡੇ ਖੇਤ 'ਚ ਤੇਲਾ ਹੈਗਾ ਜਾਂ ਨਹੀਂ ਹੈਗਾ, ਜੇਕਰ ਐਡਵਾਂਸ ਦੇ ਵਿੱਚ ਤੁਸੀਂ ਸਪਰੇਅ ਕਰਨੀ ਤੇਲੇ ਦੀ, ਤਾਂ ਤੁਸੀਂ ਹੁਣ ਆਪਾਂ ਜਦੋਂ ਮੁੰਜਰਾਂ ਦਾ ਝੁਕਾਅ ਥੱਲੇ ਵੱਲ ਨੂੰ ਹੋ ਜਾਂਦਾ ਤੇ ਉਦੋਂ ਆਪਾਂ ਜਿਹੜੀ ਹੁਣ ਸਤੰਬਰ ਮਹੀਨਾ ਵੈਸੇ ਚੱਲ ਰਿਹਾ, ਤਾਂ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਖਾਸ ਕਰਕੇ ਜ਼ਿਆਦਾ ਪਾਣੀ ਭਰਿਆ ਖੇਤਾਂ 'ਚ ਉੱਥੇ ਤੇਲੇ ਦਾ ਅਟੈਕ ਹੋ ਸਕਦਾ। ਤਾਂ ਬਾਕੀ ਮੌਸਮ ਨੂੰ ਦੇਖਦੇ ਹੋਏ ਤੁਸੀਂ ਜਿਹੜੀ ਜੇਕਰ ਤੁਹਾਨੂੰ 2-3 ਘੰਟੇ ਮਿਲਦੇ ਸਪਰੇਅ ਕਰਨ ਦੇ, ਤਾਂ ਤੁਸੀਂ 2 ਤੋਂ 3 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਸਪਰੇਅ ਕਰ ਸਕਦੇ ਜੇ। ਕੋਈ ਵੀ ਸਪਰੇਅ ਆਪਾਂ ਜਿਹੜੀ ਹੁਣ ਕਰਦੇ ਹਾਂ, ਜਿਹੜੇ ਡਬਲ ਟੈਕਨੀਕਲ ਵਾਲੇ ਹੁੰਦੇ ਆ, ਕਿਉਂਕਿ ਇਹ ਤੇਜ਼ ਹੁੰਦੇ ਆ ਟੈਕਨੀਕਲ, ਤਾਂ ਇਹ ਜਿਹੜੇ 2 ਘੰਟਿਆਂ ਬਾਅਦ ਆਪਣਾ ਜਿਹੜਾ ਅਸਰ ਪੂਰਾ ਕਰ ਜਾਂਦੇ ਆ। ਤਾਂ 2 ਘੰਟੇ ਆਪਾਂ ਨੂੰ ਜੇਕਰ ਟਾਈਮ ਮਿਲਦਾ, ਮੌਸਮ ਸਾਫ਼ ਹੈ ਵੈਸੇ, ਤਾਂ ਆਪਾਂ ਸਪਰੇਅ ਜਿਹੜੀ ਕਰ ਸਕਦੇ ਹਾਂ। ਸਪਰੇਅ ਜੇਕਰ ਤੁਸੀਂ ਬਿਲਕੁਲ ਅੱਗੇ ਪਹਿਲਾਂ ਨਹੀਂ ਕੀਤੀ ਤਾਂ ਇੱਕ ਸਪਰੇਅ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।